ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ Amar Singh chamkila ਦੀ ਮੂਵੀ ਟ੍ਰੈਂਡ ਦੇ ਵਿੱਚ ਗਈ ਸੀ, ਲੋਕ ਬੜਾ ਪਿਆਰ ਕਰਦੇ ਸੀ, ਉਸੇ ਪ੍ਰਕਾਰ ਹੀ ਬੜੀ ਚਰਚਾ ਹੋ ਰਹੀ ਹੈ ਦੋ ਹਜ਼ਾਰ ਇਲੈਕਸ਼ਨ ਜਿਹੜੇ ਹੋ ਰਹੇ ਨੇ ਦੋ ਹਜ਼ਾਰ ਚੌਵੀ ਦੇ, lok sabha election ਦੋ ਹਜ਼ਾਰ ਚੌਵੀ, ਜਿਹੜਾ ਕਿ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਲੀਡਰਾਂ ਦੀ ਮਤਲਬ ਇੱਕ ਜੰਗ ਸ਼ੁਰੂ ਹੋ ਰਹੀ ਹੈ। ਤੇ ਦੂਜੇ ਪਾਸੇ ਬਠਿੰਡਾ ਸੀਟ ਦੀ ਗੱਲ ਕਰੀਏ ਤਾਂ ਬਾਈ ਲੱਖਾ ਸਿੰਘ ਸਿਧਾਣਾ, ਬੜੇ ਹੀ ਮਤਲਬ ਲੋਕ ਰਾਤਾਂ ਨੂੰ ਵੇਖਿਆ ਮੈਂ ਕੱਲ੍ਹ ਵੀ ਬਾਈ ਨੂੰ ਪੂਰੀ ਰਾਤ ਦਾ ਟਾਈਮ ਸੀ ਤੇ ਲੋਕਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਹਿਯੋਗ ਦਿੱਤਾ ਹੈ ਤੇ ਬਾਈ ਨੂੰ ਕਿਹਾ ਹੈ ਕਿ ਬਾਈ ਇਸ ਵਾਰ ਅਸੀਂ ਤੈਨੂੰ ਐਮਪੀ ਬਣਾ ਕੇ ਤੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤਾਂ ਕਿ ਆਪਣੇ ਪੰਜਾਬ ਦੇ ਮੁੱਦੇ ਤੁਸੀਂ ਉੱਥੇ ਧਰ ਸਕੋ। ਕਿਉਂਕਿ ਬਾਈ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਬੰਦਾ ਬਿਨਾਂ ਲੀਡਰਸ਼ਿਪ ਤੋਂ, ਬਿਨਾਂ ਮਤਲਬ ਪਾਵਰ ਤੋਂ ਆਪਣੇ ਲੋਕਾਂ ਲਈ ਲੜ ਸਕਦਾ ਹੈ, ਪੰਜਾਬ ਦੀ ਮਾਂ ਬੋਲੀ ਲਈ ਲੜ ਸਕਦਾ ਹੈ, ਸੋਲਾਂ ਪਰਚੇ ਉਹਦੇ ਤੇ ਦਰਜ ਨੇ, ਰਿਕਾਰਡ ਹੈ ਬਾਈ। ਦੂਜਾ ਨੰਬਰ ਮਾਂ ਬੋਲੀ ਦੇ ਨੇ, ਪਾਣੀਆਂ ਦੇ ਮੁੱਦੇ ਸੀ ਉਹਨਾਂ ਦੇ ਨੇ, ਆਪਣੇ ਲੋਕਾਂ ਨਾਲ ਖੜ੍ਹ ਕੇ ਸਰਕਾਰਾਂ ਨਾਲ ਅੜਦੇ ਸੀ ਉਹਨਾਂ ਦੇ ਨੇ। ਸੋ ਸਾਡੀ ਅਪੀਲ ਆ ਸਾਰੇ ਪੰਜਾਬ ਦੇ ਲੋਕਾਂ ਨੂੰ, ਜਿੱਥੋਂ ਤੱਕ ਸਾਡੀ ਆਵਾਜ਼ ਜਾਂਦੀ ਹੈ, ਕਿ ਇਸ ਵਾਰ ਆਪਾਂ ਹਰ ਵਾਰ ਲੀਡਰਾਂ ਨੂੰ ਦੇਖੋ ਮੌਕਾ ਦਿੱਤਾ ਸੀ ਬਾਈ, ਇਸ ਵਾਰ ਆਪਾਂ ਅਪੀਲ ਇਹੀ ਕਰਦੇ ਹਾਂ ਭੈਣ ਭਰਾਵਾਂ ਨੂੰ ਕਿ ਬਾਈ ਲੱਖਾ ਸਿੰਘ ਸਿਧਾਣਾ ਜਿਹੜਾ ਕਿ ਬਠਿੰਡਾ ਸੀਟ ਤੋਂ ਐਮਪੀ ਦੇ ਚੋਣ ਲੜ ਰਹੇ ਨੇ, ਉਹਨਾਂ ਦੀ ਗੱਜ ਵੱਜ ਕੇ ਸਪੋਰਟ ਕਰੋ ਬਾਈ। ਕਿਉਂਕਿ ਯਾਰ ਪੰਜਾਬ ਦੇ ਵਿੱਚ ਬੋਲਣ ਵਾਲੇ ਬੰਦੇ ਬਹੁਤ ਘੱਟ ਰਹਿ ਗਏ ਨੇ। ਫਿਰ ਆਪਾਂ ਬਾਅਦ ਦੇ ਵਿੱਚ ਕਹਿੰਦੇ ਯਾਰ ਬੜਾ ਬੰਦਾ ਚੰਗਾ ਸੀ, ਜਦੋਂ ਬੰਦਾ ਨਹੀਂ ਰਹਿੰਦਾ ਹਨਾ, ਤੇ ਜਦੋਂ ਬੰਦਾ ਹੁੰਦਾ ਉਦੋਂ ਉਦੋਂ ਆਪਾਂ ਕਦਰ ਨਹੀਂ ਕਰਦੇ ਬਾਈ ਯਾਰ ਬੰਦੇ ਦੀ। ਸੋ ਸਾਡੀ ਅਪੀਲ ਆ ਪੰਜਾਬੀਓ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਜ਼ਿਲ੍ਹੇ ਮਤਲਬ ਵਿੱਚ ਆਉਂਦੇ ਨੇ ਆਪਣੇ ਬਠਿੰਡਾ ਦੇ, ਜਿਵੇਂ ਕਿ ਸਰਦੂਲਗੜ੍ਹ ਵੀ ਆ, ਸਾਰੇ ਹੀ ਨੇ, ਤੇ ਮੰਨ ਲਓ ਵੀ ਬਾਈ ਵੱਡੇ ਪੱਧਰ ਤੇ ਸਪੋਰਟ ਕਰਨੀ ਆ ਆਪਾਂ ਵੋਟ ਪਾ ਕੇ ਬਾਈ ਦੀ ਪੂਰੀ ਮਤਲਬ ਹਿੱਕ ਠੋਕ ਕੇ ਸਪੋਰਟ ਕਰਨੀ ਹੈ ਬਾਈ, ਤਾਂ ਕਿ ਯਾਰ ਇੱਕ ਬੰਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਘੱਟ ਬੰਦੇ ਨੇ ਜਿਹੜੇ ਪੰਜਾਬ ਲਈ ਬੋਲਦੇ ਨੇ, ਤੇ ਹੁਣ ਆਪਾਂ ਉਹਦੀ ਦੱਬ ਕੇ ਸਪੋਰਟ ਕਰਨੀ ਹੈ ਬਾਈ। ਤੇ ਜਿਹੜਾ ਭੈਣ ਭਰਾ ਕੋਈ ਵੀ ਸਪੋਰਟ ਦੇ ਵਿੱਚ ਆ, ਚਲੋ ਆਪਾਂ ਨੂੰ ਵੀ ਰਾਏ ਦਿਓ ਬਾਈ ਕਮੈਂਟਾਂ ਦੇ ਵਿੱਚ, ਤੁਸੀਂ ਲਿਖਿਓ ਕਮੈਂਟ ਬਾਕਸ ਦੇ ਵਿੱਚ ਵੀ ਕਿੰਨੇ ਭਰਾ ਆਪਣੇ ਸਪੋਰਟ 'ਚ ਨੇ ਬਾਈ ਦੇ, ਠੀਕ ਆ ਨਾ। ਉਹ ਮੰਨ ਲਓ ਯਾਰ ਉਹਨੇ ਕੀ ਲੈਣਾ ਯਾਰ, ਆਪਣੇ ਪੰਜਾਬ ਲਈ ਬੋਲਦਾ ਬਾਈ। ਜਿਹੜਾ ਭੈਣ ਭਰਾ ਕੋਈ ਨਵਾਂ ਆਪਣੇ ਚੈਨਲ ਤੇ, ਸਾਡੀ ਅਪੀਲ ਇਹ ਵੀ ਹੈ ਬਾਈ ਸਬਸਕ੍ਰਾਈਬ ਕਰ ਦਿਓ ਤਾਂ ਕਿ ਪੰਜਾਬ ਦੇ ਪ੍ਰਤੀ ਜਿਹੜਾ ਵੀ ਨੋਟੀਫਿਕੇਸ਼ਨ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਸੋ ਧੰਨਵਾਦ ਬਾਈ ਸਾਰਿਆਂ ਨੂੰ।